ਕਦੇ ਅਚੋਪਲੇ ਇੱਕ ਗੀਤ ਲਿਖਿਆ ਸੀਗਾ, ਤੇਰੇ ਪੁੱਤ ਡਰਾਈਵਰ ਦੇ ਰੱਬ ਨੇ ਮਾੜੇ ਲਿਖੇ ਲੇਖ ਨੀ ਮਾਂ। ਮੈਨੂੰ ਨਹੀਂ ਸੀ ਪਤਾ ਕਿ ਕਿਸੇ ਵੇਲੇ ਇਹ ਵਾਹੀਆਂ ਹੋਈਆਂ ਝਰੀਟਾਂ ਮੇਰੀਆਂ ਕਿਸੇ ਵੀਡੀਓ ਨੂੰ ਸ਼ੁਰੂ ਕਰਨ ਵੇਲੇ ਯਾਦ ਆ ਜਾਣਗੀਆਂ। ਗੱਲ ਇਹ ਆ ਹਜ਼ੂਰ ਕਿ ਇਹ ਗੱਲ ਤੁਹਾਡੇ ਨਾਲ ਵੀ ਜੁੜਦੀ ਆ, ਤੁਹਾਡੇ ਪਿਆਰਿਆਂ ਨਾਲ ਵੀ ਜੁੜਦੀ ਆ, ਸਭ ਤੋਂ ਵੱਡੀ ਗੱਲ ਇਹ ਆ ਕਿ ਇਨਸਾਨੀਅਤ ਨਾਲ ਜੁੜਦੀ ਆ। ਉਹ ਇਨਸਾਨ ਹੀ ਕਾਹਦਾ ਜਿਸ ਦੇ ਹਿਰਦੇ 'ਚ, ਜਿਸ ਦੇ ਦਿਲ 'ਚ ਇਨਸਾਨੀਅਤ ਨਹੀਂ ਧੜਕਦੀ। ਵਿਊਜ਼ ਸਾਨੂੰ ਆਉਣ ਨਾ ਆਉਣ, ਸ਼ੇਅਰਿੰਗ ਪਵੇ ਨਾ ਪਵੇ, ਟੱਕਾ ਫਰਕ ਨਹੀਂ ਹੈ, ਰੱਤਾ ਫਰਕ ਨਹੀਂ ਹੈ। ਕਹਾਣੀ ਇੱਥੇ ਹੀ ਮੁੱਕਦੀ ਆ ਕਿ ਅਸੀਂ ਜਾਂ ਤਾਂ ਇਨਫੋਰਮੇਟਿਵ ਹੋ ਕੇ ਚੱਲਦੇ ਹਾਂ, ਜਾਂ ਕਹਿ ਲਓ ਕਿ ਫਿਰ ਜੋ ਮੁੱਦਾ ਆਧਾਰਿਤ ਪੱਤਰਕਾਰਤਾ ਕਹਿ ਲਓ, ਅੱਜ ਕੱਲ੍ਹ ਵੀਡੀਓ ਵਲੌਗਿੰਗ ਕਹਿ ਲਓ, ਜੋ ਮਰਜ਼ੀ ਕਹਿ ਲਓ, ਅਸੀਂ ਉਹਦੇ ਤੇ ਚੱਲਦੇ ਹਾਂ। ਜਾਂ ਅਸੀਂ ਹਿਸਟਰੀ ਚੋਂ ਕੁਝ ਕਰੈਕਟਰ ਕੱਢ ਕੇ ਲਿਆਉਂਦੇ ਹਾਂ, ਵਿਸਾਰੇ ਗਏ ਹੀਰੋ ਕੱਢ ਕੇ ਲਿਆਉਂਦੇ ਹਾਂ। ਸਾਡਾ ਯਤਨ ਇਦਾਂ ਹੀ ਚੱਲਦਾ ਹਜ਼ੂਰ, ਇਦਾਂ ਹੀ ਚੱਲਦਾ ਰਹੂਗਾ। ਗੱਲ ਤਾਂ ਕਰਨ ਲੱਗਾ ਪਿਛਲੇ ਦਿਨ, ਕਿਉਂਕਿ ਅਖਬਾਰਾਂ ਨਾਲ ਵਾਹ ਵਾਸਤਾ ਰਹਿੰਦਾ ਆ। ਜਦੋਂ ਤੁਸੀਂ ਕਿਸੇ ਵੀ ਚੀਜ਼ ਨਾਲ ਵਾਬਸਤਾ ਹੁੰਦੇ ਹੋ ਨਾ, ਤਾਂ ਤੁਹਾਨੂੰ ਬਹੁਤ ਐਸੀਆਂ ਚੀਜ਼ਾਂ ਮਿਲਦੀਆਂ ਨੇ ਜਿਹੜੀਆਂ ਬਹੁਤ ਸਾਰੇ ਲੋਕਾਂ ਤੱਕ ਨਹੀਂ ਪਹੁੰਚੀਆਂ ਹੁੰਦੀਆਂ। ਸੋ ਸਮੱਸਿਆ ਇਹ ਹੁੰਦੀ ਹੈ। ਮੈਂ ਖਬਰਾਂ ਪੜ੍ਹ ਰਿਹਾ ਸੀਗਾ ਤੇ ਇੱਕ ਛੋਟੀ ਜਿਹੀ ਖਬਰ ਪੜ੍ਹਨੇ ਨੂੰ ਮਿਲੀ। ਕਹਿੰਦੇ ਜੀ ਕਿ ਇੱਕ Volvo ਬੱਸ ਜਲੰਧਰ ਤੋਂ ਰਵਾਨਾ ਹੋਈ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਨੂੰ, ਤੇ ਰਾਹ 'ਚ ਭਾਈ ਉਹ ਨੁਕਸਾਨੀ ਗਈ, ਡਰਾਈਵਰ ਦੀਆਂ ਦੋਵੇਂ ਲੱਤਾਂ ਟੁੱਟ ਗਈਆਂ ਨੇ। ਇਸ ਤੋਂ ਪਹਿਲਾਂ ਮੈਨੂੰ ਯਾਦ ਆਇਆ ਕਿ ਇਸੇ ਤਰ੍ਹਾਂ ਇੱਕ Volvo ਬੱਸ ਦਾ ਡਰਾਈਵਰ ਜਿਹੜਾ ਸੀਗਾ ਨਾ, ਉਹ ਜਾਨ ਤੋਂ ਹੱਥ ਧੋ ਬੈਠਾ ਸੀਗਾ। ਉਸ ਵੇਲੇ ਵੀ ਕੁਝ ਕੁ ਗੱਲਾਂ ਚੱਲੀਆਂ। ਫਿਰ ਜਦ ਇਹਨਾਂ ਦਾ ਟਾਈਮ ਟੇਬਲ ਚੈੱਕ ਕੀਤਾ ਗਿਆ ਤਾਂ ਹੈਰਾਨਗੀ ਦੀ ਗੱਲ ਹੈ, ਹੈਰਾਨਗੀ ਦੀ ਗੱਲ ਹੈ, ਇਹ ਬੱਸ ਸਾਢੇ ਗਿਆਰਾਂ ਰਾਤ ਨੂੰ ਜਲੰਧਰੋਂ ਤੁਰਦੀ ਹੈ। ਯਾਨੀ ਜੇ ਆਪਾਂ ਦੂਰੀ ਦੇਖੀਏ ਜਲੰਧਰ ਤੋਂ ਏਅਰਪੋਰਟ ਦੀ ਤਾਂ ਲਗਭਗ ਚਾਰ ਸਵਾ ਚਾਰ ਸੌ ਕਿਲੋਮੀਟਰ ਦੇ ਦਰਮਿਆਨ ਬਣੇਗੀ, ਮੇਰਾ ਅੰਦਾਜ਼ਾ ਹੈ। ਅਪ ਡਾਊਨ ਜਿਹੜਾ ਉਹ ਅੱਠ ਸੌ ਕਿਲੋਮੀਟਰ ਤੋਂ ਵਧੇਰੇ ਬਣ ਗਿਆ। ਅਸੀਂ ਇੱਥੋਂ ਮਲੋਟ ਤੋਂ, ਯਾਨੀ ਪੰਜਾਬ ਦੇ ਇੱਕ ਕੋਨੇ ਤੋਂ ਚੰਡੀਗੜ੍ਹ ਜਾਣਾ ਹੋਵੇ ਦੂਸਰੇ ਕੋਨੇ 'ਚ, ਤੇ ਗੱਡੀ ਚਲਾਉਂਦੇ ਆ ਬੱਸ ਹੋ ਜਾਂਦੀ ਆ। ਕਾਰ ਦਾ ਤੇ ਬੱਸ ਦਾ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਹਜ਼ੂਰ ਨਾਲੇ। ਤੇ ਕਾਰ ਦੇ ਵਿੱਚ ਤੁਹਾਨੂੰ ਆਜ਼ਾਦੀ ਆ, ਜਿੱਥੇ ਮਰਜ਼ੀ ਰੋਕ ਲਓ, ਆਊਟਲੈਟ ਆ ਗਿਆ ਉੱਥੇ ਰੋਕ ਲਓ, ਫਲਾਣਾ ਆ ਗਿਆ ਉੱਥੇ ਰੋਕ ਲਓ, ਇੱਥੇ ਰੋਕ ਲਓ ਜੀ, ਉੱਥੇ ਰੋਕ ਲਓ, ਜਿਵੇਂ ਮਰਜ਼ੀ ਮੌਜ ਮਸਤੀ ਕਰਦੇ ਜਾਓ। ਤਦ ਵੀ ਤਦ ਵੀ ਕਹਿ ਲਓ ਕਿ ਲੱਤਾਂ ਭੂਆ ਭੂਆ ਕਰਦੀਆਂ ਨੇ ਪੰਜ ਛੇ ਘੰਟੇ ਦੀ ਡਰਾਈਵ ਦੇ ਬਾਅਦ ਵੀ। ਹੁਣ ਇਹਨਾਂ ਦਾ ਟਾਈਮ ਮਤਲਬ ਕਿ ਸਾਢੇ ਕੁ ਸੱਤ ਉੱਥੇ ਇਹ ਪੁੱਜਦੇ ਆ ਤੇ ਸਾਢੇ ਨੌ, ਮਤਲਬ ਕਿ ਰਾਤ ਨੂੰ ਹੁਣ ਸਾਢੇ ਗਿਆਰਾਂ ਕਿਸੇ ਡਰਾਈਵਰ ਨੇ ਟਾਈਮ ਚੱਕਣਾ ਹੈ, ਤੇ ਇਹਦਾ ਮਤਲਬ ਕਿ ਉਹ ਅੱਖ ਲਾ ਕੇ ਤੇ ਵੇਖੇਗਾ ਹੀ ਨਹੀਂ।
ਉਹ ਤੁਰੇਗਾ, ਗੱਡੀ ਨੂੰ ਆਪਦਾ ਕੱਪੜਾ ਕੁਪੜਾ ਮਾਰਿਆ, ਅੱਠ ਨੌਂ ਵਜੇ ਉਹ ਤਿਆਰੀ ਕਰਨਗੇ, ਸਾਢੇ ਗਿਆਰਾਂ ਰਵਾਨਾ ਹੋਏ, ਸਾਢੇ ਸੱਤ ਪਹੁੰਚੇ, ਸਾਢੇ ਨੌਂ ਕਹਿੰਦੇ ਜੀ ਵਾਪਸ ਆ ਜਾਓ। ਸਾਢੇ ਨੌਂ ਯਾਨੀ ਦੋ ਘੰਟੇ ਕੀ ਸੋਏਗਾ ਬੰਦਾ, ਕੀ ਫਰੈਸ਼ ਹੋਏਗਾ, ਕੀ ਖਾਏਗਾ, ਕੀ ਪੀਏਗਾ? ਫੇਰ ਚੱਲੋ ਜੀ, ਚੱਲ ਸੋ ਚੱਲ, ਚੱਲ ਸੋ ਚੱਲ। ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਉੱਥੇ ਉਹਨਾਂ ਦੇ ਕੋਲ ਆਰਾਮ ਕਰਨ ਲਈ ਕੋਈ ਕਮਰੇ ਹੈਗੇ ਆ? ਜੇ ਘੰਟਾ, ਡੇਢ ਘੰਟਾ, ਅੱਧਾ ਘੰਟਾ ਲੱਕ ਵੀ ਸਿੱਧਾ ਕਰਨਾ, ਕੀ ਇਸ ਤਰ੍ਹਾਂ ਦੀ ਕੋਈ ਆਰਾਮਦਾਇਕ ਜਗ੍ਹਾ ਉਹਨਾਂ ਨੂੰ ਬਣਾ ਕੇ ਦਿੱਤੀ ਗਈ ਹੈ? ਪਹਿਲਾਂ ਇਹ ਜਿਹੜੇ ਹੈਗੇ ਸੀਗੇ ਸਾਡੇ ਮਹਿਕਮੇ ਵਾਲੇ, ਪਨ ਬੱਸ ਵਾਲੇ, ਇਹ ਕਹਿੰਦੇ ਹੁੰਦੇ ਸੀ ਕਿ ਸਾਡਾ ਸਟਾਫ ਨਾ ਰੈਸਟ ਕਰਨ ਵਾਸਤੇ, ਇੱਕ ਦਿਨ ਵੱਧ ਰੈਸਟ ਕਰਨ ਵਾਸਤੇ ਇਹ ਆਪ ਹੀ ਖਿੱਚ ਦਿੰਦੇ ਆ, ਇਧਰੋਂ ਵੀ ਉਧਰੋਂ ਵੀ। ਪਰ ਹੁਣ ਤਾਂ ਟਾਈਮ ਹੀ ਇਹਨਾਂ ਨੇ ਸੈੱਟ ਕੀਤੇ ਆ। ਤਾਂ ਤੁਹਾਡੇ ਜਿਹੜੇ ਟਾਈਮ ਟੇਬਲ ਦੇ ਵਿੱਚ ਟਾਈਮ ਸੈੱਟ ਕੀਤੇ ਗਏ ਨੇ ਹਜ਼ੂਰ, ਉਹਦੇ ਵਿੱਚ ਕਿਤੇ ਕੋਈ ਮਾੜਾ ਮੋਟਾ ਇਨਸਾਨ ਨੂੰ ਵੇਖਿਆ ਜੇ ਕਿ ਇੱਕ ਬੰਦਾ ਸਾਢੇ ਗਿਆਰਾਂ ਚੱਲੇਗਾ, ਸਾਢੇ ਸੱਤ ਉੱਥੇ ਪਹੁੰਚੇਗਾ, ਸਾਢੇ ਨੌਂ ਫੇਰ ਚੱਲੇਗਾ? ਯਾਰ ਇਹਦਾ ਮਤਲਬ ਆ ਕਿ ਉਹ ਲਗਭਗ ਅਠਾਰਾਂ ਵੀਹ ਘੰਟਿਆਂ 'ਚ ਲਗਭਗ ਅੱਠ ਸੌ ਨੌਂ ਸੌ ਕਿਲੋਮੀਟਰ ਦਾ ਅਪ ਡਾਊਨ ਕਰੇਗਾ। ਯਾਰ ਉਹ ਬੰਦਾ ਹੈ ਕਿ ਕੀ ਹੈ? ਹੱਦ ਹੋ ਗਈ ਆ, ਹੱਦ ਹੋ ਗਈ ਆ। ਮੈਂ ਕਹਿੰਦਾ ਕਿ ਐਦੋਂ ਵੱਡੀ ਇੱਥੇ ਕਿਰਤ ਦੀ ਕੋਈ ਲੁੱਟ ਹੋ ਹੀ ਨਹੀਂ ਸਕਦੀ। ਆ ਬਾਹਰਲੇ ਮੁਲਕ ਵਾਲੇ ਦੇਖ ਲਓ, ਆਪਣੇ ਬਹੁਤ ਸਾਰੇ ਬੰਦੇ ਆ ਜਿਹੜੇ, ਮੁੰਡੇ ਆ ਜਿਹੜੇ, ਹੁਣ ਤਾਂ ਬੀਬੀਆਂ ਵੀ ਆ, ਉਹ ਟਰੱਕ ਚਲਾਉਂਦੇ ਉਧਰ ਯੂ ਐਸ ਚ, ਕੈਨੇਡਾ ਚ। ਪਹਿਲਾਂ ਤੇ ਉਹਨਾਂ ਦੇ ਦੇਖੋ ਤੁਸੀਂ ਲਗਜ਼ਰੀ ਕਿੱਦਾਂ ਦੇ ਕੈਬਨ ਹੁੰਦੇ ਆ, ਫਿਰ ਅੱਗੇ ਤੇ ਲੌਗ ਬੁੱਕ 'ਚ ਹੋ ਜਾਂਦੀ ਸੀ ਹੇਰ ਫੇਰ, ਹੁਣ ਤੇ ਉਹਨਾਂ ਨੇ ਇਲੈਕਟ੍ਰੋਨਿਕ ਲੌਗ ਬੁੱਕ ਰੱਖੀ ਹੋਈ ਹੈ ਕਿ ਇੰਨੇ ਘੰਟਿਆਂ ਤੋਂ ਵੱਧ ਡਰਾਈਵਰ ਡਰਾਈਵ ਨਹੀਂ ਕਰ ਸਕਦਾ। ਉਹਦੇ ਆਪਣੇ ਵਾਸਤੇ ਵੀ ਖਤਰਾ ਹੈ, ਦੂਜਿਆਂ ਵਾਸਤੇ ਵੀ ਉਹ ਖਤਰਾ ਸਾਬਤ ਹੋ ਸਕਦਾ। ਇੱਥੇ ਕਮਾਲ ਹੈ ਯਾਰ, ਇੱਕ ਬੰਦੇ ਨੂੰ ਤੁਸੀਂ ਅਠਾਰਾਂ ਵੀਹ ਘੰਟਿਆਂ 'ਚ ਕਹਿ ਰਹੇ ਹੋ ਕਿ ਲਗਭਗ ਇੱਕ ਹਜ਼ਾਰ ਕਿਲੋਮੀਟਰ ਕੱਢ ਯਾਰ, ਤੇ ਫਿਰ ਹਾਦਸੇ ਹੀ ਹੋਣੇ ਆ ਸਾਹਿਬ, ਹਾਦਸੇ ਹੀ ਹੋਣਗੇ। ਹਾਦਸਿਆਂ ਦੇ ਜਨਮਦਾਤਾ ਕੌਣ ਨੇ ਫਿਰ? ਇਹਨਾਂ ਨੂੰ ਕੋਈ ਓਵਰਟਾਈਮ ਮਿਲਦਾ ਹੋਏਗਾ? ਮੈਨੂੰ ਨਹੀਂ ਉਮੀਦ। ਬਾਹਰ ਤੇ ਆਪਾਂ ਦੇਖਦੇ ਹਾਂ ਓਵਰਟਾਈਮ ਮਿਲਦਾ ਹੈ ਜੇ ਕੋਈ ਦੋ ਘੰਟੇ ਗੱਡੀ ਚਲਾਉਂਦਾ ਹੈ ਐਕਸਟਰਾ ਫਿਕਸ ਘੰਟਿਆਂ ਤੋਂ ਇਲਾਵਾ। ਜੇ ਕੋਈ ਆਪਣੀ ਛੁੱਟੀ ਛੱਡਦਾ ਉਹਨੂੰ ਵੀ ਡੇਢਾ ਮਿਲਦਾ ਹੈ। ਜੇ ਕੋਈ ਐਤਵਾਰ ਜਾਂ ਜਿਹੜੀ ਸਟੇਟ ਦੀ ਛੁੱਟੀ ਆ ਜੇ ਉਹਨੂੰ ਛੱਡਦਾ ਤੇ ਸ਼ਾਇਦ ਮੈਨੂੰ ਲੱਗਦਾ ਕਿ ਦੂਣਾ ਤੀਣਾ ਮਿਲਦਾ। ਸਾਨੂੰ ਕੀ ਮਿਲਦਾ? ਜਦੋਂ ਫਿਰ ਇਹ ਚੀਜ਼ਾਂ ਹੁੰਦੀਆਂ ਨੇ ਤਾਂ ਫਿਰ ਮਹਿਕਮੇ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਨਾ, ਜਦੋਂ ਤੁਸੀਂ ਖੂਨ ਚੂਸਣਾ ਫਿਰ ਅਗਲਾ ਟੈਂਕੀ ਦਾ ਤੇਲ ਵੀ ਚੂਸ ਲੈਂਦਾ ਕਈ ਵਾਰ ਔਖਾ ਹੋਇਆ। ਮੇਰੀਆਂ ਗੱਲਾਂ ਕੌੜੀਆਂ ਹੋਣਗੀਆਂ, ਫਿੱਕੀਆਂ ਹੋਣਗੀਆਂ, ਪਰ ਅਸਲ ਦੇ ਵਿੱਚ ਇੱਥੇ ਜਿਹੜਾ ਵੀ ਬੰਦਾ ਤਨਖਾਹ ਤੇ ਕਾਬੂ ਆ ਜਾਂਦਾ ਨਾ ਹਜ਼ੂਰ, ਚਾਹੇ ਉਹ ਸਰਕਾਰੀ ਹੈ ਚਾਹੇ ਉਹ ਗੈਰ ਸਰਕਾਰੀ ਹੈ, ਫਿਰ ਉਸ ਬੰਦੇ ਨੂੰ ਨਿਚੋੜਿਆ ਜਾਂਦਾ ਹੈ, ਉਹਦੇ ਚੋਂ ਸਿਰਫ ਤੇ ਸਿਰਫ ਮੁਨਾਫਾ ਵੇਖਿਆ ਜਾਂਦਾ, ਮਨੁੱਖ ਨਹੀਂ ਵੇਖਿਆ ਜਾਂਦਾ। ਇਹ ਤਰਾਸਦੀ ਹੈ ਸਾਹਿਬ। ਸੋ ਇਸ ਕਰਕੇ ਡਰਾਈਵਿੰਗ ਵਰਗੇ ਸੈਂਸਿਟਿਵ ਕਿੱਤੇ ਨੂੰ, ਜਿਹਦੇ ਨਾਲ ਜਾਨਾਂ ਜੁੜੀਆਂ ਹੋਈਆਂ, ਜਿਹਦੇ ਨਾਲ ਮਾਲ ਅਸਬਾਬ ਜੁੜਿਆ ਹੋਇਆ ਹੈ, ਇਹਦੇ 'ਚ ਸਾਨੂੰ ਕੰਪਰੋਮਾਈਜ਼ ਨਹੀਂ ਹੋਣਾ ਚਾਹੀਦਾ। ਖਬਰ ਛੋਟੀ ਜਿਹੀ ਸੀ, ਜਜ਼ਬਾਤ ਵੱਡੇ ਆ, ਕਿਉਂਕਿ ਕਿਸੇ ਵੇਲੇ ਜਦੋਂ ਰੋਟੀ ਪਾਣੀ ਤੋਂ ਆਰੀ ਹੋ ਗਏ ਸੀਗੇ, ਰੋਟੀ ਪਾਣੀ ਨਹੀਂ ਸੀ ਮਿਲ ਰਿਹਾ, ਇਹ ਮੇਰੇ ਯਾਰ ਹੀ ਸੀਗੇ, ਮੇਰੇ ਡਰਾਈਵਰ ਦੋਸਤ ਹੀ ਸੀਗੇ, ਜਿਨ੍ਹਾਂ ਨੇ ਟਰੱਕ ਤੇ ਚੜ੍ਹਾ ਲਿਆ, ਕਦੇ ਬੰਬੇ, ਕਦੇ ਕਿਧਰੇ, ਕਦੇ ਕਿਧਰੇ। ਸੋਹਣਾ ਟਾਈਮ ਟਪਾਇਆ ਸੀ ਇਹਨਾਂ ਨੇ। ਤੇ ਜੇ ਅੱਜ ਇਹਨਾਂ ਤੇ ਇਸ ਤਰ੍ਹਾਂ ਦਾ ਟਾਈਮ ਹੈ ਤੇ ਮੇਰਾ ਫਰਜ਼ ਬਣਦਾ ਹੈ ਕਿ ਮੈਂ ਇਹਨਾਂ ਦੀ ਗੱਲ ਕਰਾਂ। ਵਿਊਜ਼ ਡਸਨਟ ਮੈਟਰ, ਆਉਂਦੇ ਆ ਜਾਂ ਨਹੀਂ ਆਉਂਦੇ, ਪਰ ਇਹ ਗੱਲ ਜਿਹੜੀ ਹੈ ਤੁਹਾਡੇ ਤੱਕ ਆਉਣੀ ਲਾਜ਼ਮੀ ਸੀਗੀ। ਹੁਣ ਤੁਹਾਡੇ ਤੇ ਫੈਸਲਾ ਹੈ ਕਿ ਅਸੀਂ ਇਹਨਾਂ ਨੂੰ ਬੰਦੇ ਸਮਝਦੇ ਆ ਕਿ ਨਹੀਂ, ਮਜ਼ਾਕ ਦੇ ਪਾਤਰ ਸਮਝਦੇ ਅਸੀਂ ਕਿ ਇਹ ਮਨੁੱਖ ਨਹੀਂ ਔਰ ਇਹ ਕੀ ਬਗਾਨੇ ਨੇ, ਸਾਡੇ ਚੋਂ ਨੇ, ਅਸੀਂ ਇਹਨਾਂ ਵਾਸਤੇ ਕਿਉਂ ਨਹੀਂ ਬੋਲਦੇ? ਆਪਣੇ ਆਪ ਨੂੰ ਸਵਾਲ ਜ਼ਰੂਰ ਕਰਨਾ। ਅਗਲੀ ਵਾਰੀ ਫੇਰ ਆਵਾਂਗੇ, ਤਦ ਤੱਕ ਦਿਓ ਇਜਾਜ਼ਤਾਂ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।